ਲੈ ਵੀ ਸੱਜਣੋ, ਮੈਂ ਤੁਹਾਨੂੰ ਲੈ ਕੇ ਆਇਆ KS ਘੁੰਮਣ ਵਾਲਿਆਂ ਦੇ ਸੁਪਰ ਸੀਡਰ ਤੇ। ਸੱਜਣੋ, 50% ਦੀ ਇਸ ਵਾਰ 1,20,000 ਰੁਪਏ ਦੀ ਸਬਸਿਡੀ ਆ। 2 ਸਾਲ ਦੀ ਵਾਰੰਟੀ ਦੇ ਨਾਲ ਬਾਈ ਹੋਣੀ ਤੁਹਾਨੂੰ ਸੁਪਰ ਸੀਡਰ ਦੇ ਰਿਹਾ, ਜਿਹਦੇ ਨਾਲ ਤੁਹਾਨੂੰ ਪੰਜਾਬ ਦੇ ਵਿੱਚ, ਆਲ ਪੰਜਾਬ ਦੇ ਵਿੱਚ ਡਿਲੀਵਰੀ ਫ੍ਰੀ ਮਿਲੂਗੀ। ਤੇ ਨਾਲ ਦੀ ਨਾਲ ਜਿਹੜਾ ਮੇਰੀ ਵੀਡੀਓ ਨੂੰ ਦੇਖ ਰਿਹਾ ਉਹ ਬੰਦਾ Shonki Sardar ਦਾ ਆ ਕੇ ਨਾਂ ਲਿਓ ਤੇ ਤੁਹਾਨੂੰ S super seeder ਨੂੰ ਰੂਟਾਵੇਟਰ, ਪ੍ਰੋਪਰ ਰੂਟਾਵੇਟਰ ਜਿਹੜਾ ਗਿੱਲੇ ਸੁੱਕੇ 'ਚ ਚੱਲੇ, ਉਹ ਬਣਨ ਵਾਲੀ ਕਿੱਟ ਆ ਜਿਹੜੀ ਉਹ ਬਿਲਕੁਲ ਫ੍ਰੀ ਮਿਲੂਗੀ। ਬਾਕੀ ਇਹਦੇ ਵਿੱਚ ਕੀ ਬਰੀਕੀਆਂ, ਕੀ ਸੋਧਾਂ ਕੀਤੀਆਂ, ਕੀ ਸਾਰੀ ਗੱਲਬਾਤ ਆ, ਉਹ ਆਪਾਂ ਕਰਦੇ ਆਂ ਘੁੰਮਣ ਸਾਹਿਬ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਧੱਕੜ ਬਾਰੇ ਲਈਏ ਕਿ ਪਹਿਲਾਂ ਜਿਹੜੇ ਟ੍ਰੈਡੀਸ਼ਨਲ ਬਾਰੇ ਲਈਏ?
ਬਾਈ ਜਿਹਦਾ ਮਰਜ਼ੀ ਸ਼ੁਰੂ ਕਰ ਲਓ ਜੀ, ਇਹਦੇ ਤੋਂ ਕਰਦੇ ਆਂ, ਇਹਦੇ ਤੇ ਆ ਜਾਓ ਜੀ।
ਪਹਿਲਾਂ ਇਸੇ ਤੇ ਆ ਜਾਈਏ, ਇਹਦੇ ਤੇ ਆ ਜਾਈਏ। ਹਾਂ, ਟਾਈਮ ਸਵਾਏ ਚ ਆ, ਪਹਿਲਾਂ ਅਸੀਂ ਅੱਧਾ ਪੌਣਾ ਘੰਟਾ ਮਤਲਬ ਸਵਾਇਆ ਦੇਖਦੇ ਨੇ।
ਬਿਲਕੁਲ ਜੀ, ਬਿਲਕੁਲ, ਕੋਈ ਗੱਲ ਨਹੀਂ।
ਘੁੰਮਣ ਦਾ ਆਉਣ ਦਿਓ
ਸਭ ਤੋਂ ਪਹਿਲਾਂ ਬਾਈ ਇਹ 2018 ਦਾ ਸੁਪਰ ਸੀਡਰ ਬਣਾ ਰਹੇ ਹਾਂ।
ਜੀ।
ਟਾਈਮ ਤੋਂ ਟਾਈਮ ਪਾ ਕੇ ਜਿਵੇਂ ਜਿਵੇਂ ਸੋਧਾਂ ਹੁੰਦੀਆਂ ਗਈਆਂ ਉਵੇਂ ਸੁਪਰ ਸੀਡਰ ਸੋਧਦੇ ਚਲੇ ਗਏ, ਲੇਕਿਨ ਅਸੀਂ ਕੋਈ ਵੀ ਮਾਡਲ ਕਦੇ ਬੰਦ ਨਹੀਂ ਕੀਤਾ ਜੀ, ਕਿਉਂਕਿ ਬੰਦ ਕਰਕੇ ਨਵਾਂ ਮਾਡਲ ਲਾਂਚ ਕਰ ਦੇਣਾ ਉਹ ਕਿਸੇ ਨਾਲ ਧੋਖਾ ਕਰਨ ਵਾਲਾ ਕੰਮ ਹੁੰਦਾ।
ਜੀ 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 ਹਾਂਜੀ।
ਇਹਦਾ ਮਤਲਬ ਪਿਛਲੀ ਵਾਰ ਚੀਜ਼ ਅਸੀਂ ਉਹ ਗਲਤ ਬਣਾਈ। ਜੇ ਕੋਈ ਉਹ 'ਚ ਕਮੀ ਹੈ, ਹਾਂ ਮਤਲਬ ਕੋਈ ਕਮੀ ਹੈ, ਉਹ ਕਮੀ ਨੂੰ ਦੂਰ ਕੀਤਾ ਜਾਵੇ।
ਹਾਂ, ਉਹ ਜ਼ਿਮੀਂਦਾਰ ਦੇ ਚਿੱਤ ਤੇ ਮਾੜੀ ਗੱਲ ਜਾਂਦੀ ਹੈ, ਇਹ ਗੱਲ ਤੁਹਾਡੀ ਪੱਕੀ। ਹੂੰ ਜੀ।
ਜੇ ਉਹਦੇ 'ਚ ਇਹੋ ਜਿਹਾ ਚੇਂਜ ਕੀਤਾ ਜਾਵੇ ਕਿ ਪਹਿਲਾ ਬੰਦਾ ਆ ਕੇ ਵੀ ਜੇ ਕਰਾਉਣਾ ਚਾਹਵੇ ਤਾਂ ਕਰਾ ਸਕੇ, ਚਾਹੇ ਉਹ ਉਹਦੀ ਪੇਮੈਂਟ ਕਰੇ ਚਾਹੇ ਨਾ ਕਰੇ। ਇਸ ਕਰਕੇ ਅਸੀਂ ਕਦੇ ਮਾਡਲ ਬੰਦ ਨਹੀਂ ਕਰਦੇ, ਮਾਡਲ ਐਡ ਕਰਦੇ ਜਾਂਦੇ ਹਾਂ ਜੀ।
ਹੂੰ ਹੂੰ ਘੁੰਮਣ ਸਾਹਿਬ, ਆਹ ਤੁਸੀਂ ਗੱਲ ਬਹੁਤ ਕਮਾਲ ਦੀ ਕੀਤੀ। ਮੰਨ ਲਓ ਮੈਂ ਤੁਹਾਡੇ ਤੋਂ ਆਹ ਸੁਪਰ ਸੀਡਰ ਖਰੀਦ ਲਿਆ ਤੇ ਅਗਲੇ ਸਾਲ ਨੂੰ ਤੁਸੀਂ ਕਹੋ ਵੀ ਸੁਖਜਿੰਦਰ ਉਹ 'ਚ ਤਾਂ ਨੁਕਸ ਵਾਲੇ ਸੀ, ਉਹ ਤਾਂ ਹੀ ਬੰਦ ਕਰਤਾ, ਤੇ ਮੈਂ ਕਹੂੰਗਾ ਯਾਰ ਫਿਰ ਤੁਸੀਂ ਮੈਨੂੰ ਸਿਫਤਾਂ ਕਰ ਕਰਕੇ ਨੁਕਸ ਵਾਲਾ ਹੀ ਵੇਚਤਾ।
ਬਿਲਕੁਲ ਜੀ, ਹਾਂ ਫਿਰ ਇਹ ਤਾਂ ਹੈ ਹੀ ਹੈ ਜੀ। ਇਸ ਕਰਕੇ ਅਸੀਂ ਕਦੇ ਮਾਡਲ ਬੰਦ ਨਹੀਂ ਕੀਤਾ ਜੀ।
ਹਾਂ ਜੀ ਜੀ।
ਉਹਦੇ 'ਚ ਸੋਧ ਕਰ ਲਈਦਾ ਜੇ ਜ਼ਰੂਰਤ ਹੋਵੇ।
ਸੋਚ ਚੰਗੀ ਹੈ ਬਾਈ ਤੇਰੀ, ਸੋਚ ਚੰਗੀ
ਲੰਮਾ ਟਾਈਮ ਚਲਾਉਣ ਵਾਲਾ, ਘੱਟ ਰੱਖ ਰਖਾਅ ਵਾਲਾ ਸੁਪਰ ਸੀਡਰ ਬਣਾਉਣਾ।
ਜੀ। ਜੀ
ਇਹ ਜਿਹੜਾ ਸੁਪਰ ਸੀਡਰ ਹੈ ਜੀ, ਇਹ ਉਹ ਸੁਪਰ ਸੀਡਰ ਹੈ ਜਿਹਨੂੰ ਆਪਾਂ ਬੜੇ ਆਸਾਨੀ ਨਾਲ ਮੁੜ ਕੇ ਪਰਫੈਕਟ ਰੋਟਾਵੇਟਰ, ਪੂਰਾ ਰੋਟਾਵੇਟਰ ਬਣਾ ਸਕਦੇ ਹਾਂ ਘਰ 'ਚ ਹੀ,
ਜੀ ਜੀ। ਜਿਹੜਾ ਤੱਤੇ ਠੰਡੇ ਗਿੱਲੇ ਸੁੱਕੇ ਸਾਰੇ ਕਿਸੇ ਚੱਲੂਗਾ ਜੀ।
ਹਰ ਪਾਸੇ ਚੱਲੂਗਾ। ਇਹਦੇ 'ਚ ਜਿਹੜਾ ਸਭ ਤੋਂ ਪਹਿਲਾਂ ਸ਼ੁਰੂ 'ਚ ਲਾ ਦਿੰਦੇ ਹਾਂ ਜਿਵੇਂ ਹਿੱਚ ਹੈ, ਕਿਉਂਕਿ ਇਹਦੇ 'ਚ ਲਗਭਗ ਪਹਿਲਾਂ ਜਿਹੜਾ ਸੁਪਰ ਸੀਡਰ ਹੁੰਦਾ ਸੀ ਉਹ 'ਚ ਵਜਨ ਦੀ ਇਹ ਬਹੁਤ ਮਾਰ ਸੀ, ਟਰੈਕਟਰ 'ਤੇ ਬਹੁਤ ਵਜਨ ਰਹਿੰਦਾ ਸੀ, ਅਗਲਾ ਪਾਸਾ ਖੜਾ ਹੋ ਜਾਂਦਾ ਸੀਗਾ ਜੀ।
ਜੀ। ਹੂੰ ਹੂੰ
ਹੁਣ ਜਿਹੜਾ ਕੀ ਹੈ ਵੀ ਸਟੇਨਲੈਸ ਸਟੀਲ ਤਵੇ ਆ ਗਏ ਪਿੱਛੇ, ਉਹਦੇ 'ਚ ਵਜਨ ਘਟ ਗਿਆ, ਜਿਹੜੀ ਪ੍ਰੋਡਕਟ ਦੀ ਕੁਆਲਿਟੀ ਹੈ ਉਹ ਬੈਟਰ ਹੋ ਗਈ, ਲਾਈਫ ਵੱਧ ਗਈ।
ਜੀ। ਹੂੰ ਜੀ। ਲਾਈਫ ਵੱਧ ਗਈ। ਹਾਂਜੀ
ਉਦੋਂ ਬਾਅਦ 'ਚ ਜਿਵੇਂ ਸਭ ਉਹ ਵਜਨ ਕਰਕੇ ਸਭ ਤੋਂ ਪਹਿਲਾਂ ਹਿੱਚ 'ਤੇ ਲੋਡ ਆਉਂਦਾ ਜੀ ਸੁਪਰ ਸੀਡਰ 'ਤੇ।
ਜੀ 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 ਜੀ।
ਇਹਦੀ ਜਿਹੜੀ ਹਿੱਚ ਹੈ ਇਹ ਲੌਂਗ ਲਾਈਫ ਹਿੱਚ ਹੈ, ਮਜ਼ਬੂਤ ਹਿੱਚ ਹੈ। ਪੈਪ ਕਲੰਪ ਇਹਨੂੰ 4 ਦਿੱਤੇ ਗਏ ਨੇ, ਕਿਉਂਕਿ ਸਾਰਾ ਲੋਡ ਆ ਗੇਅਰ 'ਤੇ ਆਉਣਾ ਜੀ।
ਹਾਂਜੀ ਹਾਂਜੀ।
ਵਾਈਬ੍ਰੇਸ਼ਨ ਧੜਕਣ ਹੋਣੀ ਆ, ਪਰਾਲੀ ਨੇ ਧੜਕਾਉਣਾ ਹੀ ਧੜਕਾਉਣਾ, ਉਹਨੇ ਆਪਣਾ ਜ਼ੋਰ ਦਿਖਾਉਣਾ ਹੀ ਦਿਖਾਉਣਾ, ਇਹਨੇ ਦੱਬ ਕੇ ਦਿਖਾਉਣਾ ਉਹਨੇ।
ਹੂੰ
ਉਦੋਂ ਬਾਅਦ 'ਚ ਇਹਦੇ ਜਿਹੜਾ ਸੁਪਰ ਸੀਡਰ ਹੈ ਇਹਨੂੰ ਆਪਾਂ ਖੋਲ ਕੇ ਮੁੜ ਕੇ ਰੋਟਾਵੇਟਰ ਦਾ ਡਾਲਾ ਪਾ ਕੇ ਰੋਟਾਵੇਟਰ ਪੂਰਾ ਬਣਾ ਸਕਦੇ ਹਾਂ।
ਜੀ।
ਇਹਦੀ ਡਰਾਈਵ ਇੱਥੋਂ ਹੈ,
ਹਾਂ, ਇਹ ਇਧਰੋਂ ਦੇਤੀ, ਉਧਰ ਨਹੀਂ ਲੈ ਕੇ ਗਏ, ਉਧਰ ਨਹੀਂ ਲੈ ਕੇ ਗਏ।
ਉਧਰ ਨਹੀਂ ਲੈ ਕੇ ਗਏ, ਉਹ ਪਾਣੀ 'ਚ ਨਹੀਂ ਚੱਲ ਸਕਦਾ, ਜੋ ਮਰਜ਼ੀ ਕਹੀ ਜਾਓ।
ਹੂੰ।
ਇਹਨੂੰ ਪ੍ਰੋਪਰ ਆਪਾਂ ਰੋਟਾਵੇਟਰ ਬਣਾ ਸਕਦੇ ਹਾਂ ਹੁਣ।
ਹਾਂ, ਇਹਦੀ ਆਹ ਡਰਾਈਵ ਲੈ ਗਈ ਤਾਂ ਇਹ ਪ੍ਰੋਪਰ ਪਾਣੀ ਚੱਲਣ ਦੇ ਯੋਗ ਬਣ ਗਿਆ।
ਹਾਂ, ਇਹਨੇ ਪ੍ਰੋਪਰ ਰੋਟਾ ਬਿਲਕੁਲ ਯੋਗ ਬਣ ਜਾਣਾ ਜੀ।
ਹਾਂ, ਮੇਨ ਜਿਹੜਾ ਸੁਪਰ ਸੀਡਰ ਵਾਲਾ ਉਹ ਚ ਪਾਣੀ ਹੀ ਪੈਂਦਾ, ਪਾਣੀ ਹੀ ਪੈਂਦਾ ਉਹ 'ਚ।
ਪਾਣੀ ਹੀ ਪੈਂਦਾ ਜੀ, ਮੁੜ ਕੇ ਜੇ ਮਿੱਟੀ ਵੀ ਪੈ ਗਈ ਤਾਂ ਵੀ ਉਹਨੇ ਰਿਪੇਅਰ ਮੰਗਣੀ ਹੈ ਜੀ।
ਹਾਂ।
ਇਹਦੇ 'ਚ ਫਿਰ ਇੱਧਰ ਆ ਜਾਓ ਜੀ,
ਹੂੰ ਹੂੰ।
ਇਹਦੇ 'ਚ ਡਬਲ ਗੇਅਰ ਹੈ ਜੀ, ਇੱਕ ਗੇਅਰ ਇੱਥੇ ਲੱਗਿਆ ਹੋਇਆ ਜੀ, ਇਹਨੂੰ ਡਰਾਈਵ ਦਿੱਤੀ ਹੋਈ ਹੈ ਇਹਦੇ ਚੱਕਰ ਘਟਾਉਣ ਵਾਸਤੇ।
ਜੀ ਜੀ ਜੀ। ਅੱਛਾ ਜੀ, ਇੱਧਰ ਹੀ।
ਇੱਧਰ ਵੀ ਗੇਅਰ ਲੱਗਿਆ ਬਾਈ, ਇਹਨੇ ਖੁੱਲ ਜਾਣਾ ਜੀ ਇੱਥੋਂ, ਮੁੜ ਕੇ ਬੜੇ ਆਰਾਮ ਨਾਲ ਡਾਲਾ ਪਾ ਕੇ ਅਗਲਾ ਰੋਟਾਵੇਟਰ ਬਣਾ ਸਕਦਾ ਇਹਦੇ।
ਹੂੰ। ਜੀ
ਇਹਦੇ ਜਿਹੜੇ ਤਵੇ ਨੇ ਸਟੇਨਲੈਸ ਸਟੀਲ ਨੇ, ਜਿਹੜਾ ਇਹਦੀ ਹੱਬ ਹੈ ਜੀ ਜਿਹਦੇ 'ਚ ਜਾ ਕੇ ਪੈਪ ਲੱਗਦੀ ਹੈ, ਇਹ 'ਚ ਇੱਕ ਦਿੱਕਤ ਆਉਂਦੀ ਹੁੰਦੀ ਸੀ ਵੀ ਪੋਰ ਬੰਦ ਹੋ ਜਾਂਦੇ ਸੀਗੇ, ਉੱਤੇ ਕਲੰਪ ਲਾਉਂਦੇ ਸੀ।
ਜੀ ਜੀ। ਬੰਦ ਹੋ ਜਾਂਦਾ ਜੀ। ਹਾਂਜੀ ਜੀ
ਉਹ ਜਦੋਂ ਸੁਪਰ ਸੀਡਰ ਨੇ ਚੱਲਣਾ ਉਦੋਂ ਉਹ ਮੌਸਮ ਹੋਣਾ ਜਿਹਦਾ ਜਮਾਂ ਸਿੱਲਾ ਹੋਣਾ ਮੌਸਮ।
ਜੀ। ਛਿੱਲ ਹੋਣੀ ਹੈ ਜੀ,
ਇਹਨੂੰ ਇਸ ਢੰਗ ਨਾਲ ਬਣਾਇਆ ਗਿਆ ਵੀ ਪੈਪ ਅੰਦਰ ਹੈ, ਕੋਈ ਪੋਰ ਨਹੀਂ ਖਤਮ ਹੋ ਸਕਦਾ, ਸਿੱਧੀ ਲਾਈਨ 'ਚ ਪਹਿਲਾਂ ਰੇਹ ਪਊਗਾ, ਉਹਦੇ ਪਿੱਛੇ ਹੀ ਉੱਤੇ ਦਾਣਾ ਗਿਰੂਗਾ, ਜਰਮੀਨੇਸ਼ਨ ਪੂਰੀ 100% ਰਿਜ਼ਲਟ ਹੋਊਗਾ ਜੀ।
ਅੰਦਰ ਪੈਂਦਾ ਕਰਦਾ। ਹੂੰ। ਹਾਂ, ਇਹ ਉਹ ਕੀ ਹੁੰਦਾ ਸੀ, ਅੱਗੇ ਚੜਾਉਂਦੇ ਸੀ ਇਹਦੇ ਉੱਤੇ ਆ ਜਿਹੜਾ ਆ ਪੁੱਤ ਦਾ ਦੰਦਾ, ਇੱਥੋਂ ਇੱਥੋਂ ਬੰਦ ਹੋਣਾ ਸ਼ੁਰੂ ਹੋ ਜਾਂਦੇ, ਉਹ ਬੰਦ ਹੋ ਜਾਂਦਾ ਜੀ।
ਹਾਂ ਜੀ, ਹਾਂ, ਉਹ ਦਾਣੇ ਖੜੀ ਜਾਂਦੇ ਤੇ ਰੇਹ ਜੰਮ ਜਾਂਦਾ ਸੀਗਾ ਜੀ। ਉਦੋਂ ਬਾਅਦ 'ਚ ਹੀ ਪਿੱਛੇ ਰੋਲਰ ਹੈ ਤਾਂ ਕਿ ਦਾਬ ਦੇਵੇ, ਦਾਬ ਨਾਲ ਹੀ ਜਿਹੜਾ ਇਹਦਾ ਜਰਮੀਨੇਸ਼ਨ ਪ੍ਰੋਪਰ ਆਉਣਾ।
ਜੀ ਜੀ
ਇਹਦੀ ਸੇਫਟੀ ਵਾਸਤੇ ਚਾਦਰ ਲੱਗੀ ਗਈ ਹੈ।
ਜੀ। ਵੀ ਉੱਤੇ ਪੈਰ ਪੂਰ ਧਰਨਾ ਤਾਂ।
ਇਹਨੂੰ ਪੈਰ ਧਰ ਕੇ ਜਿਵੇਂ ਮਰਜ਼ੀ ਇਹਦੇ ਉੱਤੇ ਆ, ਇੱਥੇ ਤੁਸੀਂ ਸਟਰੋਂਗ ਬਣਾਇਆ ਗਿਆ ਕਿ ਇਹਦੇ ਤੇ ਬੰਦਾ ਕੱਟਾ ਵੀ ਧਰ ਕੇ ਲੈ ਜਾਵੇ, ਮਾੜਾ ਮੋਟਾ ਬਚ ਗਿਆ ਰੇ ਉਹ ਰੱਖ ਸਕਦਾ ਜੀ।
ਜੀ ਜੀ
ਇਹਨੂੰ ਐਡਜਸਟਮੈਂਟ ਵਾਸਤੇ ਸਪਰਿੰਗ ਦੇ ਤੇ ਦਬਾ ਦੇਣ ਵਾਸਤੇ।
ਜੀ। ਦਬਾ ਦਿੱਤਾ ਜੀ
ਬਾਕੀ ਜਿਹੜੀਆਂ ਇਹਦੀਆਂ ਡਿਸਕਾਂ ਨੇ, ਜਿਵੇਂ ਹੁਣ ਇਹ ਨਾਲ ਮਿੱਟੀ ਲਾਉਣ ਨੂੰ ਸਕ੍ਰੈਪਰ ਲੱਗੇ ਹੋਏ ਨੇ, ਇਹ ਵੀ ਇਸ ਢੰਗ ਨਾਲ ਦਿੱਤੇ ਹੋਏ ਨੇ ਵੀ ਜੇ ਘਸ ਜਾਵੇ ਤਾਂ ਦੁਬਾਰਾ ਇਹਨੂੰ ਨੇੜੇ ਲਾ ਕੇ ਐਂਡ ਤੱਕ ਕੰਮ ਕਰੂਗਾ ਇਹ, ਲੰਮਾ ਟਾਈਮ ਕੰਮ ਨਾ, ਇਹੀ ਚੱਲੂਗਾ ਜੀ, ਨੇੜੇ ਕਰਦੇ ਚਲਿਆ ਜਾਊਗਾ ਬੰਦਾ
ਜੀ। ਹਾਂ, ਇਹ ਲਾ ਕੇ ਨਹੀਂ ਸਿੱਟਣਾ ਪਊਗਾ ਸਾਨੂੰ, ਇਹ ਅੱਧ ਚੋਂ ਨਹੀਂ ਬਦਲਣਾ ਪਊਗਾ, ਇਹਨੂੰ ਅਸੀਂ ਨੇੜੇ ਕਰੀ ਜਾਵਾਂਗੇ। ਹਾਂ, ਜਦੋਂ ਇਹ ਜਮਾਂ ਕੰਮ ਦੇਣੋਂ ਹਟ ਜਾਊਗਾ ਉਦੋਂ ਬਦਲਾਂਗੇ
ਫਿਰ ਇਹਨੂੰ ਜਦੋਂ ਤੁਸੀਂ ਬਦਲਣਾ, ਇਹਨੂੰ ਰੋਟਾਵੇਟਰ ਬਣਾਉਣਾ, ਚਾਰ ਨਟ ਆਹ ਖੁੱਲਣੇ ਨੇ, ਚਾਰ ਆਹ ਖੁੱਲਣੇ ਨੇ, ਇਹਦੇ ਡਾਲਾ ਪਾ ਕੇ ਇਹ ਨਹੀਂ ਰੋਟਾਵੇਟਰ ਬਣ ਜਾਣਾ।
ਜੀ। ਵੀ ਮਤਲਬ ਜੇ ਕੋਈ ਬੰਦਾ ਰੂਟਾਵੇਟਰ ਖਰੀਦਣਾ ਚਾਹ ਰਿਹਾ ਤਾਂ ਇਸ ਵਕਤ ਇਹ ਰੂਟਾਵੇਟਰ ਨਾਲੋਂ ਸਸਤਾ ਪੈ ਰਿਹਾ।
ਇਹ ਰੋਟਾਵੇਟਰ ਤੋਂ ਸਸਤਾ ਵੀਰੇ, ਇਸ ਵਾਰ ਸਬਸਿਡੀ ਵੀ 1,20,000 ਹੈ 50% ਚ, ਪਹਿਲਾਂ 1,05,000 ਸੀ, ਇਸ ਵਾਰ 1,20,000 ਹੈ।
ਹਾਂ। ਹੂੰ। ਜੀ
ਬਾਕੀ ਇਹਦੀ ਜਿਹੜੀ ਦਾਣੇ ਬੀਜ ਦੀ ਐਡਜਸਟਮੈਂਟ ਹੈ ਉਹ ਵੇਖੋ ਬੜੀ ਫ੍ਰੀ ਹੈਂਡ ਹੈ, ਆਰਾਮ ਨਾਲ ਬੰਦਾ ਐਡਜਸਟ ਕਰ ਸਕਦਾ ਜੀ।
ਜੀ।
ਇੱਥੋਂ ਜਿੱਥੇ ਐਡਜਸਟ ਕਰਤਾ ਗ੍ਰਾਮਾਂ 'ਚ ਵੀ ਇਹ ਬੀਜ ਸਿੱਟੂਗਾ, ਗ੍ਰਾਮਾਂ 'ਚ ਹੀ ਰਿਜ਼ਲਟ ਆਊਗਾ ਇਹਦਾ, ਇਹ ਨਹੀਂ ਹੈਗਾ ਕਿਲੋਆਂ ਦਾ ਫਰਕ ਆ ਜਾਊਗਾ ਜੀ।
ਵੀ ਜੱਟਾਂ ਵਾਲਾ ਸੰਦ ਹੈ, ਪਰ ਇਹਨੂੰ ਆ ਤੋਲ ਮਿਣਨ ਵਾਲਾ ਇਹ ਸੁਨਿਆਰਾਂ ਵਾਲਾ ਲਾਤਾ।
ਬਿਲਕੁਲ, ਇਹ ਕਿਉਂਕਿ ਜੇ ਅੱਡੋ ਅੱਡ ਤਰ੍ਹਾਂ ਤੇ ਹੁਣ ਕਿਰਾਏ ਤੇ ਵੀ ਅਗਲਾ ਕੰਮ ਕਰਦਾ ਜੀ, ਕਿਤੇ ਜਾ ਕੇ ਅਗਲੇ ਨੇ ਘੱਟ ਪਾਉਣਾ, ਕਿਤੇ ਜਾ ਕੇ ਵੱਧ ਪਾਉਣਾ।
ਹੂੰ ਹੂੰ।
ਹਰ ਬੰਦਾ ਕੀ ਹੈ ਵੀ ਬੀਜ ਮਹਿੰਗੇ ਹੋ ਗਏ, ਖਾਦ ਮਹਿੰਗੀ।
ਐਗਤੀ ਯਾਰ, ਐਗਤੀ ਡਾਈ ਦੀ ਸ਼ਾਰਟੇਜ ਆ, ਇਹ ਨਹੀਂ ਪਤਾ ਵੀ ਅਗਲੇ ਨੂੰ 4 ਕਿੱਲੇ 3 ਗੱਟਿਆਂ ਨਾਲ ਵੀ ਬੀਜਣੇ ਪੈਣ, ਤਾਂ ਅਗਲਾ ਕਹਿ ਦੇਵੇ, ਅਗਲਾ ਕਹੂਗਾ ਕਿ ਯਾਰ ਵੀਰੇ ਮੇਰਾ ਤਾਂ ਗਾਂਹ ਵਾਲਾ ਕਿੱਲਾ ਤਾਂ ਮੇਰਾ ਤਾਂ ਸਿਰੇ ਵਾਲਾ ਕਿੱਲਾ, ਇਹਦੇ ਵਾਸਤੇ ਡਾਈ ਨਹੀਂ ਬਚਣਾ।
ਬਿਲਕੁਲ ਬਿਲਕੁਲ, ਉਹ ਗ੍ਰਾਮਾਂ ਨਾਲ ਤੋਲੂਗਾ ਜੀ, ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆਉਂਦੀ, ਇਹਦੀ ਜ਼ਿੰਮੇਵਾਰੀ ਹੈ ਜੀ ਪੂਰੀ।
ਹਾਂ। ਹੂੰ।
ਬਾਕੀ ਇਹ ਵੇਖੋ, ਸੁਪਰ ਸੀਡਰ 'ਚ ਇੱਕ ਸਭ ਤੋਂ ਵੱਡੀ ਜ਼ਰੂਰੀ ਚੀਜ਼ ਹੁੰਦੀ ਸੀ ਕਿ ਇਹਦੇ 'ਚ ਮਸ਼ੀਨਾਂ ਨੂੰ ਵਾਈਬ੍ਰੇਸ਼ਨ ਹੁੰਦੀ ਸੀ ਪਰਾਲੀ ਦੱਬਣ ਵਾਸਤੇ, ਤਾਂ ਇਹਦੀ ਜਿਹੜੀ ਮਸ਼ੀਨ ਹੈ ਉਹ ਵੀ ਪੂਰੀ ਮਜ਼ਬੂਤ ਜਿਹੜੀ ਹੈ, ਇਹ 12 ਗੇਜ ਦੀ ਚਾਦਰ 'ਚ ਬਣਾਈ ਹੈ, ਮੋਟੀ ਚਾਦਰ ਹੈ ਇਹਦੇ 'ਤੇ, ਇਹਦੀ ਵੀ ਲਾਈਫ ਪੂਰੀ ਹੋਊਗੀ।
ਜੀ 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 ਜੀ।
ਇਹ ਨਹੀਂ ਹੈਗਾ ਵੀ ਹਾਂ ਰੋਟਾਵੇਟਰ ਵਾਂਗ ਮਸ਼ੀਨ ਰੱਖਤੀ, ਇਹਦੀ ਸਪੈਸ਼ਲ ਸੁਪਰ ਸੀਡਰ ਵਾਲੀ ਅੱਡ ਮਸ਼ੀਨ ਹੈ, ਤੁਸੀਂ ਦੇਖ ਸਕਦੇ ਹੋ।
ਹਾਂ, ਵੀ ਕਈ ਵਾਰੀ ਇਹ ਕੀ ਹੋਣਾ ਕਿ ਇਹਨੇ ਵਾਈਬ੍ਰੇਟ ਕਰ ਕਰਕੇ ਆ ਸਾਰਾ ਕੁਝ ਹੀ ਵੱਧ ਬੁੱਧ ਜਾਣਾ, ਆਹ ਹੀ ਵੱਧ ਬੁੱਧ ਜਾਂਦੇ ਸੀਗੇ, ਕਈ ਵਾਰੀ ਦਾਣੇ ਵੱਧ ਜਾਣੇ, ਕਈ ਵਾਰੀ ਘਟ ਜਾਣੇ, ਵਾਈਬ੍ਰੇਟ ਹੀ ਹੋਈ ਜਾਂਦਾ।
ਇਹ ਤਿੜ ਜਾਂਦਾ ਜੀ, ਖਿੱਲਰ ਜਾਂਦਾ ਜੀ। ਬਿਲਕੁਲ। ਇਦੋਂ ਬਾਅਦ 'ਚ ਹੀ ਇਹਦੇ ਤਵੇ ਨੇ ਜਿਹੜੇ ਜੀ, ਉਹ ਦੋਵੇਂ ਪਾਸੇ ਨੂੰ ਐਡਜਸਟਮੈਂਟ ਵਾਲੇ ਨੇ, ਇਧਰੋਂ ਵੀ ਵੱਟ ਦੇ ਨੇੜੇ ਲੈ ਕੇ ਜਾ ਸਕਦਾ ਅਗਲਾ, ਅੰਦਰ ਵੀ ਕਰ ਸਕਦਾ, ਹਾਈਟ ਦੀ ਵੀ ਐਡਜਸਟਮੈਂਟ ਕਰ ਸਕਦਾ ਇਹਦੇ 'ਚ।
ਹੂੰ। ਜੀ ਜੀ।
ਇਹ ਤਵਾ ਦੋਵੇਂ ਪਾਸੇ ਐਡਜਸਟ ਹੁੰਦਾ ਜੀ, ਫਿਕਸ ਨਹੀਂ ਹੈਗਾ ਜੀ।
ਠੀਕ ਆ, ਠੀਕ ਆ। ਤੇ ਆ ਆਪਾਂ ਵੱਟ ਵਾਲਾ ਪੋਰ ਦੇਤਾ।
ਇਹ ਬਾਈ ਜੀ ਸਾਈਡ ਵਾਲਾ ਪੂਰਾ ਵੱਟ ਵਾਲਾ ਬੰਦੇ ਦੀ ਜ਼ਰੂਰਤ ਨਹੀਂ ਹੈਗੀ।
ਹਾਂ ਜੀ
ਉਦੋਂ ਬਾਅਦ 'ਚ ਆ ਗਈ ਬਲੇਡਾਂ ਦੀ ਗੱਲ। ਇਹਦੇ 'ਚ ਜਿਹੜਾ ਬਲੇਡ ਹੈ ਇਹ LGF blade ਹੈ।
ਜੀ
ਇਹ ਜਿਹੜਾ ਬਲੇਡ ਹੈ ਜੀ, ਨਾਰਮਲ ਬਲੇਡ 7 mm 'ਚ ਹੁੰਦਾ ਜੀ, ਲਾਈਫ ਇਹਦੀ ਬਹੁਤ ਘੱਟ ਹੁੰਦੀ ਹੈ। ਸੁਪਰ ਸੀਡਰ ਦਾ ਜਿਹਦਾ ਮਰਜ਼ੀ ਬਲੇਡ ਹੈ, ਲੇਕਿਨ ਇਹ 8 mm 'ਚ ਹੈ, ਇਹਦੀ ਲਾਈਫ ਪੂਰੀ ਰੋਟਾਵੇਟਰ ਜਿੰਨੇ ਬਲੇਡ ਦੀ ਲਾਈਫ।
ਜੀ।
ਇਹ ਮਾਡਲ ਆ ਗਿਆ ਜੀ। ਇਹ ਕਈ ਵਾਰੀ ਜਿਵੇਂ ਹੁਣ ਕੋਈ ਬੰਦਾ ਕਹਿੰਦਾ ਜੀ ਵੀ ਨਹੀਂ, ਸਾਨੂੰ ਤਾਂ ਇੱਧਰ ਵਾਲਾ ਹੀ ਗੇਅਰ ਵਾਲਾ ਹੀ ਚਾਹੀਦਾ ਕੰਪਲੀਟ, ਫਿਰ
ਹੂੰ। ਹਾਂ, ਬਈ ਕੰਪਨੀਆਂ ਇੱਧਰ ਬਣਾ ਰਹੀਆਂ, ਸ਼ਾਇਦ ਇਹਨਾਂ ਨੂੰ ਖਮੀ ਇੱਧਰ ਵਾਲਾ ਬਣਾਉਣਾ ਨਹੀਂ ਆਉਂਦਾ।
ਹਾਂ ਫਿਰ ਤੁਸੀਂ ਬਣਾਉਂਦੇ ਨਹੀਂ। ਹਾਂ ਬਿਲਕੁਲ, ਉਹਦੇ 'ਚ ਆ ਜੀ।
ਹਾਂ, ਉਹ ਆ ਬਣਾਤਾ। ਹੂੰ। ਤੇ ਇਹਨੂੰ ਵੀ ਉਹ ਗਰਾਰੀ ਡਰਾਈਵ ਦੇਤੀ।
ਇਹਨੂੰ ਗੇਅਰ, ਇਹਨੂੰ ਪਿਨੀਅਨ ਡਰਾਈਵ ਹੈ, ਪਿਨੀਅਨ ਘਮਾਉਂਦਾ ਇਹਨੂੰ ਦੋਵੇਂ ਪਾਸੇ ਜੀ, ਇਹਨੂੰ ਪਿਨੀਅਨ ਡਰਾਈਵ ਹੈ ਜੀ, ਚੇਨ ਨਹੀਂ ਹੈਗਾ, ਇਹਨੂੰ ਡਰਾਈਵ ਹੈ, ਇਹ ਫਿਕਸ ਰਹੂਗਾ ਜੀ।
ਹਾਂ ਹਾਂ, ਵੀ ਹਾਂ, ਇਹਨੂੰ ਚੈਨ ਡਰਾਈਵ ਨਹੀਂ ਦਿੱਤਾ। ਹਾਂ, ਇਹ ਦੂਜਾ। ਹਾਂ, ਇਹ ਫਿਕਸ ਆ।
ਹਾਂ ਜੀ
ਤੇ ਇਹ ਉਹ ਆ ਜਿਹੜਾ ਜਿਹਦਾ ਇਹ ਨਾਲ ਹੀ ਰਹੂਗਾ, ਜਦੋਂ ਰੂਟਾਵੇਟਰ ਬਣੂਗਾ ਉਦੋਂ ਵੀ ਨਾਲ ਹੀ ਰਹੂਗਾ।
ਬਿਲਕੁਲ, ਇਹ ਰੋਟਾਵੇਟਰ ਨਾਲ ਹੀ ਰਹੂਗਾ ਜੀ, ਸਿਰਫ ਤੁਸੀਂ ਇਹ ਮਸ਼ੀਨ ਲਾ ਸਕਦੇ ਹੋ ਹਾਂ, ਲੇਕਿਨ ਇਹ ਫਿਕਸ ਰਹੂਗਾ ਜੀ, ਫਿਕਸ ਰਹੂਗਾ ਜੀ।
ਹੂੰ। ਹਾਂ, ਇਹ ਫਿਕਸ ਹੀ ਰਹੂਗਾ। ਹਾਂ, ਵੀ ਇਹ ਨਾਲ ਹੀ ਰੱਖਣਾ ਪਊਗਾ।
ਇਹ ਚਾਹੇ ਜਿਹੜਾ ਮਰਜ਼ੀ ਬਣਾਵੇ, ਜਿਹਦਾ ਮਰਜ਼ੀ ਹੋਵੇ, ਇਹਨੂੰ ਤੁਸੀਂ ਪਾਣੀ 'ਚ ਨਹੀਂ ਚਲਾ ਸਕਦੇ, ਨਾ ਚੱਲਣਾ,
ਹਾਂ, ਵੀ ਇਹ ਗੱਲ ਪੱਕੀ ਆ ਵੀ ਉਹ ਉਧਰਲੇ ਪਾਸੇ ਪਾਣੀ ਪੈਣ ਦੇ ਜਿਹੜੇ ਚਾਂਸ ਆ ਉਹ ਪੂਰੇ ਪੂਰੇ ਹੈਗੇ ਹੀ ਆ।
ਉਹ ਰਹਿਣਾ ਹੀ ਰਹਿਣਾ ਹੈ।
ਹੂੰ। ਉਧਰਲੇ ਪਾਸੇ ਪਾਣੀ ਗਾਰਾ ਪੈ ਸਕਦਾ ਤੇ ਇਧਰਲੇ ਪਾਸੇ ਉਹੀ ਡਰਾਈ।
ਅੱਜ ਇਧਰਲੇ ਪਾਸੇ ਬਿਲਕੁਲ ਰੋਟਾਵੇਟਰ ਪਾਵਾਂਗੇ ਜੀ।
ਲਓ ਜੀ, ਆ ਹੈਗੇ ਆ। ਤੇ ਇਹਨਾਂ ਦੋਨਾਂ ਚੋਂ ਮਾਡਲ ਉਹ ਸਸਤਾ ਜਾਂ ਇਹ ਸਸਤਾ ਜਾਂ ਇੱਕੋ ਜਿਹਾ?
ਇੱਕੋ ਜਿਹਾ, ਰੇਟ ਦਾ ਕੋਈ ਅੰਤਰ ਨਹੀਂ ਹੈਗਾ, ਪਸੰਦ ਹੈ ਅਗਲੇ, ਅਸੀਂ ਰੇਟ ਵਧਾਇਆ ਨਹੀਂ, ਬਾਕੀ ਸਾਰਿਆਂ ਨੇ ਵਧਾਏ ਨਹੀਂ ਇਹਦੇ ਇਹ ਮਾਡਲ ਦੇ, ਕਿਉਂਕਿ ਅਗਲਾ ਕਹਿੰਦਾ ਵੀ ਜਿਹੜੀ ਪਹਿਲੀ ਵਾਰ ਚੀਜ਼ ਆਉਂਦੀ ਉਹਦੇ 'ਚ ਕਮਾ ਲਓ, ਅਸੀਂ ਇਹੋ ਜਿਹਾ ਕੋਈ ਫਰਕ ਨਹੀਂ ਰੱਖਿਆ, ਅਗਲਾ ਜਿਹੜਾ ਮਰਜ਼ੀ ਲੈ ਲਵੇ ਦੋਵਾਂ 'ਚੋਂ,
ਰੇਟ ਦਾ ਅੰਤਰ ਨਹੀਂ। ਜੀ ਜੀ। ਦੋਨਾਂ ਚੋਂ ਕੋਈ ਲੈ ਲਓ, ਰੇਟ ਇੱਕੋ ਆ।
ਰੇਟ ਇੱਕੋ ਹੈ, ਅਗਲੇ ਦੀ ਆਪਣੀ ਹੈ
ਚੁਆਇਸ ਮਤਲਬ ਇਹ ਹੈਗਾ ਕਿ ਯਾਰ ਗਾਹਕ ਆਏ ਨਾ ਕਵੇ ਵੀ ਇਹ ਪਤਾ ਨਹੀਂ ਇਹਨਾਂ ਨੂੰ ਬਣਾਉਣਾ ਨਹੀਂ ਆਉਂਦਾ।
ਬਿਲਕੁਲ। ਇਸ ਕਰਕੇ ਸਿਰਫ ਲੋਕਾਂ ਦੇ ਸਵਾਲਾਂ ਦੇ ਜਵਾਬ ਦੇਣ ਨੂੰ ਮਾਡਲ ਦੋਵੇਂ ਹੀ ਨੇ, ਲੇਕਿਨ ਉਹ ਇਹ ਹੈ ਕਿ ਉਹ 4 ਸਾਲ ਤੋਂ ਮਾਡਲ ਚੱਲ ਰਿਹਾ, ਉਹਦੀ ਪਰਖ ਹੋਈ ਵੀ ਹੈ, ਉਹ ਹੰਡਿਆ ਵਰਤਿਆ ਏ, ਬਸ ਉਹ ਹੈ ਜੀ।
ਦੋਨੇ ਆ। ਜੀ ਜੀ ਜੀ।
ਤੇ ਦੋਨੇ ਤੇ ਇਹਨਾਂ ਨੂੰ ਬਸ ਬੁੱਕ ਕਰਾਵੇ ਕਾ ਕੇ ਬਣੇ ਹੀ ਪਏ ਲੈ ਜੀ?
ਨਹੀਂ, ਫੋਨ ਤੇ ਹੀ ਬੁੱਕ ਕਰਾਉਣਾ ਹੀ।
ਜੀ।
ਅਗਲੇ ਦੀ ਸਬਸਿਡੀ ਹੈ ਤਾਂ ਜੋ ਸਬਸਿਡੀ ਦੀ ਡੇਟ ਹੋਊਗੀ ਪਹਿਲਾਂ ਦੱਸ ਦਿਓ, ਤਾਂ ਡਿਲੀਵਰੀ ਹੋ ਜੂਗੀ।
ਲਓ ਵੀ ਜੇ ਤੁਹਾਡਾ ਡਰਾਅ ਨਿਕਲ ਚੁੱਕਿਆ ਤਾਂ ਠੀਕ ਆ, ਨਹੀਂ ਅਗਰ ਡਰਾਅ ਅੱਗੇ ਵੀ ਨਿਕਲਣਗੇ।
ਬਿਲਕੁਲ। ਹਾਂ, ਰਾਤ ਦੁਬਾਰਾ ਗਵਰਨਮੈਂਟ ਕੱਢ ਸਕਦੀ ਹੈ ਅਗਰ ਕੋਈ ਨਹੀਂ ਲੈਂਦਾ, ਜਿਹੜੇ ਬਚੇ ਵੀ ਹੋਣਗੇ ਜਾਂ ਵੈਸੇ ਸਟੈਪ ਬਾਈ ਸਟੈਪ ਕੱਢ ਸਕਦੇ ਨੇ,
ਹਾਂ, ਆਉਣੇ ਆ ਡਰਾਅ ਤਾਂ ਹਜੇ ਹੋਰ ਨਿਕਲਣਗੇ।
ਫੋਨ ਤੇ ਬੁਕਿੰਗ ਕਰਾ ਸਕਦੇ ਨੇ।
ਤੇ ਹਾਂ, ਫੋਨ ਤੇ ਤੁਸੀਂ ਬੁਕਿੰਗ ਕਰਾ ਸਕਦੇ ਆ, ਬਾਈ ਹੁਣਾਂ ਦਾ ਨੰਬਰ ਲਿਖਿਆ ਹੋਇਆ। ਤੇ ਘੁੰਮਣ ਸਾਹਿਬ, ਇੱਕ ਤਾਂ ਥੋੜੀ ਜਿਹੀ ਜਾਣਕਾਰੀ ਦੇ ਦਿਓ ਵੀ ਜੇ ਕਿਸਾਨ ਨੇ ਡਾਇਰੈਕਟ ਆਉਣਾ ਹੋਵੇ, ਫੈਕਟਰੀ ਵਿਜ਼ਿਟ ਕਰਨਾ ਹੋਵੇ ਤਾਂ ਕਿੱਥੇ ਕਿੱਥੇ ਯੂਨਿਟ ਆ ਆਪਣੇ ਤੇ ਡਿਸਟ੍ਰੀਬਿਊਟਰ ਕਿੱਥੇ ਕਿੱਥੇ?
ਇਹ ਸ਼੍ਰੀ ਫਤਿਹਗੜ੍ਹ ਸਾਹਿਬ 'ਚ ਦੋ ਯੂਨਿਟ ਨੇ ਸਾਡੇ, ਇੱਕ ਸਰਹੰਦ ਹੈ ਯੂਨਿਟ, ਇੱਕ ਸਰਹੰਦ ਤੋਂ 7 ਕਿਲੋਮੀਟਰ ਰਾਜਪੁਰਾ ਸਾਈਡ ਤੇ ਜਾ ਕੇ ਸਾਧੂਗੜ੍ਹ ਦੇ ਨੇੜੇ ਸਾਡਾ ਯੂਨਿਟ ਹੈ, ਮੈਨੂਫੈਕਚਰਿੰਗ ਯੂਨਿਟ, ਯੂਨਿਟ 2 ਇੱਥੇ ਹੈ ਜੀ।
ਜੀ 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 ਜੀ। ਇਹ ਉੱਥੇ ਆ ਕੇ ਵੀ ਦੇਖ ਸਕਦਾ ਬੰਦਾ।
ਉੱਥੇ ਵੀ ਦੇਖ ਸਕਦੇ ਹੋ, ਦੋਏ ਜਗ੍ਹਾ ਦੇਖ ਸਕਦੇ ਹੋ।
ਤੇ ਹਾਂ, ਤੇ ਜੇ ਕਿਸੇ ਨੇ ਡਿਸਟ੍ਰੀਬਿਊਟਰ ਥਰੂ ਲੈਣਾ ਹੋਵੇ ਤਾਂ?
ਬਾਕੀ ਉਹ ਤੁਸੀਂ ਫੋਨ ਤੇ ਪੁੱਛ ਸਕਦੇ ਹੋ, ਜਿਹਦਾ ਵੀ ਪੰਜਾਬ, ਹਰਿਆਣਾ, ਯੂਪੀ 'ਚ, ਉੱਤਰਾਖੰਡ 'ਚ ਹਰ ਜਗ੍ਹਾ ਸਾਡੇ ਡੀਲਰ ਨੇ ਤੇ ਡਿਸਟ੍ਰੀਬਿਊਟਰ ਨੇ। ਸਾਡੇ ਨਾਲ ਸੰਪਰਕ ਕਰਕੇ ਜਿਹੜਾ ਵੀ ਨੇੜੇ ਦਾ ਡਿਸਟ੍ਰੀਬਿਊਟਰ ਹੋਏਗਾ, ਅਸੀਂ ਉਹਨਾਂ ਦਾ ਕੰਟੈਕਟ ਫਾਰਵਰਡ ਕਰ ਦਾਂਗੇ।
ਤੇ ਸਰਵਿਸ ਬਾਈ ਕੰਪਨੀ ਇੱਥੋਂ ਭੇਜੂਗੀ?
ਸਰਵਿਸ ਸਟੇਟ ਜਿਹੜੀ ਮਰਜ਼ੀ 'ਚ ਹੋਵੇ, ਕੰਪਨੀ ਪ੍ਰੋਵਾਈਡ ਕਰੇਗੀ ਸਰਵਿਸ।
ਹਾਂ, ਸਰਵਿਸ ਤੁਹਾਨੂੰ ਰਾਤ ਨੂੰ 12 1 ਵਜੇ ਜਦੋਂ ਵੀ ਫੋਨ ਕਰੋ।
24 ਘੰਟੇ 'ਚ ਅਸੀਂ ਸਰਵਿਸ ਪ੍ਰੋਵਾਈਡ ਕਰਾਂਗੇ।
ਹਾਂ, ਜਿਹੜਾ ਸੀਜ਼ਨ ਆ ਉਹ ਸੀਜ਼ਨ ਦੇ ਵਿੱਚ ਇਹਨਾਂ ਦਾ ਬੰਦਾ ਸੁੱਤਾ ਪਿਆ ਨਹੀਂ ਮਿਲੂਗਾ ਤੁਹਾਨੂੰ।
ਬਾਕੀ 2 ਸਾਲ ਦੀ ਜਿਹੜੀ ਹੈ ਉਹ ਵਾਰੰਟੀ ਅਸੀਂ ਦੇਵਾਂਗੇ, 2 ਸਾਲ ਦੀ।
ਜੀ, 2 ਸਾਲ ਦੀ। ਇੱਕ ਗੱਲ ਸੱਜਣੋ ਹੋਰ ਆ ਵੀ ਬਾਈ ਹੋਣਾ ਦੇ ਬਣੇ ਹੋਏ ਲੇਜ਼ਰ ਲੈਵਲਰਾਂ ਦੀ ਵੀ ਚਰਚਾ ਹੈ ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ, ਤੇ ਬਣਦੇ ਇਹਨਾਂ ਕੋਲੇ ਛੋਟੇ ਤੋਂ ਲੈ ਕੇ ਪੂਰੇ ਵੱਡੇ ਤੋਂ ਵੱਡਾ ਜਿੱਡਾ ਸਾਈਜ਼ ਰੂਟਾਵੇਟਰ ਦਾ ਬਣਦਾ, ਰੂਟਾਵੇਟਰ ਵੀ ਬਣਦੇ ਆ ਬਾਈ ਹੁਣਾਂ ਕੋਲੇ। ਬਾਈ ਹੁਣਾਂ ਕੋਲੇ ਮਲਚਰ ਵੀ ਬਣਦੇ ਆ, ਖੇਤੀਬਾੜੀ ਦੇ ਕਾਫੀ ਇੰਪਲੀਮੈਂਟ ਬਣਦੇ ਆ ਸੱਜਣੋ। ਜਦੋਂ ਇਹਨਾਂ ਕੋਲੇ ਤੁਹਾਨੂੰ ਮੈਂ ਦੱਸ ਚੁੱਕਿਆ ਲੈਵਲਰ ਬਣਦੇ ਆ, ਮਲਚਰ ਬਣਦੇ ਆ, ਰੂਟਾਵੇਟਰ ਸਾਰੇ ਸਾਈਜ਼ਾਂ ਦੇ ਰੂਟਾਵੇਟਰ ਬਣਦੇ ਆ। ਤੇ ਇੱਕ ਗੱਲ ਹੋਰ ਆ ਪੰਜਾਬ ਦੇ ਨੌਜਵਾਨਾਂ ਵਾਸਤੇ, ਜੇ ਕੋਈ ਬੰਦਾ ਬਾਈ ਹੋਣਾ ਤੋਂ ਡੀਲਰਸ਼ਿਪ ਲੈਣੀ ਚਾਹੁੰਦਾ, ਅੱਗੇ ਲੈ ਕੇ ਮਾਰਕੀਟ ਦੇ ਵਿੱਚ ਸੇਲ ਕਰਨਾ ਚਾਹੁੰਦਾ, ਤੇ ਇਹ ਆਪਦੇ ਡੀਲਰ ਨੂੰ ਸਪੋਰਟ ਬਹੁਤ ਵਧੀਆ ਕਰਦੇ ਆ ਬਾਈ ਹੋਣੀ। ਜੇ ਕੋਈ ਵੀ ਸੱਜਣ ਇਹਨਾਂ ਦਾ ਕੋਈ ਵੀ ਪ੍ਰੋਡਕਟ ਖਰੀਦਣਾ ਚਾਹੁੰਦਾ ਤਾਂ ਨੰਬਰ ਸਕਰੀਨ ਤੇ ਆ, ਸਾਰੇ ਜਣੇ ਸ਼ੇਅਰ ਕਰ ਦਿਓ ਵੀਡੀਓ ਨੂੰ। ਜੇ ਕੋਈ ਸੱਜਣ ਡੀਲਰ ਬਣਨਾ ਚਾਹੁੰਦਾ, ਡੀਲਰ ਵੀ ਸੰਪਰਕ ਕਰ ਸਕਦਾ। ਜੇ ਕੋਈ ਸੰਦ ਖਰੀਦਣਾ ਚਾਹੁੰਦਾ, ਸੰਦ ਵੀ ਖਰੀਦ ਸਕਦਾ। ਬਾਈ ਹੁਣਾਂ ਦੇ ਦੋ ਵੱਡੇ ਕਾਰਖਾਨੇ ਆ ਜਿੱਥੇ ਇਹ ਸਾਰਾ ਕੁਝ ਬਣਦਾ। ਐਂ ਨੀਗਾ ਵੀ ਇੱਧਰੋਂ ਉੱਧਰੋਂ ਕਿੱਟਾਂ ਚੱਕੀਆਂ ਤੇ ਕਰ ਲਿਆ, ਇੱਥੇ ਹੀ ਲੋਹੇ ਦੀ ਕਟਿੰਗ ਹੁੰਦੀ ਆ, ਇੱਥੇ ਹੀ ਬਣੀ ਜਾਂਦੇ ਆ ਸੰਦ, ਤੇ ਇੱਥੋਂ ਹੀ ਸੱਜਣੋਂ ਪੰਜਾਬ, ਯੂਪੀ, ਹਰਿਆਣਾ, ਰਾਜਸਥਾਨ 'ਚ ਸਪਲਾਈ ਹੋਈ ਜਾਂਦੇ ਆ।